ਜ਼ਮਾਨੇ ਦੇ ਜਿਸ ਦੌਰ ਚੋਂ ਆਪਾਂ ਗੁਜ਼ਰ ਰਹੇ ਹਾਂ, ਜੇਕਰ ਤੁਸੀਂ ਇਸ ਤੋਂ ਵਾਕਿਫ ਨਹੀਂ ਤਾਂ ਮੇਰੀਆਂ ਕਹਾਣੀਆਂ ਪੜ੍ਹੋ। ਜੇਕਰ ਤੁਹਾਨੂੰ ਇਹ ਕਹਾਣੀਆਂ ਬਰਦਾਸ਼ਤ ਨਾ ਹੋਣ ਤਾਂ ਇਹਦਾ ਮਤਲਬ ਹੈ ਕਿ ਇਹ ਜ਼ਮਾਨਾ ਹੀ ਬਰਦਾਸ਼ਤ ਕਰਨ ਦੇ ਲਾਇਕ ਨਹੀਂ। ਇਹ ਕਹਿਣਾ ਸੀ ਦੋਸਤੋ ਸਾਦਤ ਹਸਨ ਮੰਟੋ ਜੀ ਦਾ। ਸਾਦਤ ਹਸਨ ਮੰਟੋ ਜਿਨ੍ਹਾਂ ਦੀਆਂ ਕਹਾਣੀਆਂ ਦੇ ਵਿੱਚ, ਜਿਨ੍ਹਾਂ ਦੀਆਂ ਲਿਖਤਾਂ ਦੇ ਵਿੱਚ ਸੱਚ ਤੋਂ ਬਿਨਾਂ ਹੋਰ ਕੁਝ ਵੀ ਨਹੀਂ, ਤੇ ਉਹਨਾਂ ਨੇ ਆਪਣੀਆਂ ਕਹਾਣੀਆਂ, ਆਪਣੀਆਂ ਲਿਖਤਾਂ ਦੇ ਵਿੱਚ ਸਮਾਜ ਨੂੰ ਐਸੀਆਂ ਐਸੀਆਂ ਚੀਜ਼ਾਂ ਦਿਖਾਈਆਂ ਜਿਨ੍ਹਾਂ ਨੂੰ ਦੇਖਣ ਦੀ ਹਿੰਮਤ ਆਮ ਲੋਕਾਂ ਵਿੱਚ ਬਿਲਕੁਲ ਨਹੀਂ ਸੀ ਤੇ ਅੱਜ ਵੀ ਨਹੀਂ ਹੈ। ਸ਼ਾਇਦ ਇਸੇ ਕਰਕੇ ਉਹਨਾਂ ਦੀਆਂ ਕਹਾਣੀਆਂ ਨੂੰ ਹਮੇਸ਼ਾ ਅਸ਼ਲੀਲਤਾ ਦਾ ਟੈਗ ਦੇ ਦਿੱਤਾ ਜਾਂਦਾ, ਅਸ਼ਲੀਲਤਾ ਦਾ ਲੇਬਲ ਲਗਾ ਦਿੱਤਾ ਜਾਂਦਾ ਉਹਨਾਂ ਦੀਆਂ ਕਹਾਣੀਆਂ ਦੇ ਉੱਤੇ। ਅੱਜ ਦੀ ਕਿਤਾਬ ਹੈ ਦੋਸਤੋ ਮੰਟੋ ਦੀਆਂ ਚਰਚਿਤ ਕਹਾਣੀਆਂ, ਜਿਹਦਾ ਅਨੁਵਾਦ ਕੀਤਾ ਹੈ ਜੀ ਡਾਕਟਰ ਕ੍ਰਾਂਤੀਪਾਲ ਜੀ ਨੇ। ਇਸ ਅਨੁਵਾਦ ਦੀ ਖਾਸ ਗੱਲ ਇਹ ਹੈ ਦੋਸਤੋ ਕਿ ਇਹਦੇ ਵਿੱਚ ਮੰਟੋ ਦੀਆਂ ਲਿਖਤਾਂ ਦੇ ਨਾਲ, ਮੰਟੋ ਦੀਆਂ ਕਹਾਣੀਆਂ ਦੇ ਨਾਲ ਬਿਲਕੁਲ ਵੀ ਛੇੜਛਾੜ ਨਹੀਂ ਕੀਤੀ ਗਈ। ਉਰਦੂ ਤੋਂ ਉਹਨਾਂ ਨੂੰ ਪੰਜਾਬੀ ਦੇ ਵਿੱਚ ਟਰਾਂਸਲੇਟ ਕੀਤਾ ਗਿਆ ਤੇ ਜਿਸ ਤਰ੍ਹਾਂ ਉਹ ਲਿਖੀਆਂ ਗਈਆਂ, ਜਿਸ ਬੇਬਾਕੀ ਦੇ ਨਾਲ, ਜਿਸ ਰੌਨੈਸ ਦੇ ਨਾਲ, ਬੋਲਡਨੈਸ ਦੇ ਨਾਲ ਉਹ ਕਹਾਣੀਆਂ ਲਿਖੀਆਂ ਮੰਟੋ ਨੇ, ਉਹਨਾਂ ਨੂੰ ਹੂਬਹੂ ਪੰਜਾਬੀ ਦੇ ਵਿੱਚ ਟਰਾਂਸਲੇਟ ਕਰਕੇ ਇਸ ਕਿਤਾਬ ਦੇ ਵਿੱਚ ਦਰਜ ਕੀਤਾ ਗਿਆ। ਅਨੁਵਾਦ ਤੁਹਾਨੂੰ ਹੋਰ ਵੀ ਮਿਲ ਜਾਣਗੇ, ਪਰ ਇਸ ਗੱਲ ਇਸ ਅਨੁਵਾਦ ਦੇ ਵਿੱਚ ਖਾਸ ਗੱਲ ਇਹੀ ਆ ਕਿ ਇਹਦੇ ਵਿੱਚ ਤੁਹਾਨੂੰ ਮੰਟੋ ਦੀਆਂ ਕਹਾਣੀਆਂ ਦਾ ਸੱਚ ਦੇਖਣ ਨੂੰ ਮਿਲੂਗਾ, ਪੜ੍ਹਨ ਨੂੰ ਮਿਲੂਗਾ, ਤੇ ਜਿਹਦੇ ਬਿਨਾਂ ਮੰਟੋ ਦੀਆਂ ਕਹਾਣੀਆਂ ਅਧੂਰੀਆਂ ਨੇ। ਮੰਟੋ ਪੂਰਾ ਨਾਮ ਸਾਦਤ ਹਸਨ ਮੰਟੋ। ਉਹਨਾਂ ਦਾ ਜਨਮ ਗਿਆਰਾਂ ਮਈ ਉੱਨੀ ਸੌ ਬਾਰਾਂ ਨੂੰ ਹੋਇਆ ਲੁਧਿਆਣੇ ਦੇ ਵਿੱਚ ਤੇ ਅਠਾਰਾਂ ਜਨਵਰੀ ਉੱਨੀ ਸੌ ਪਚਵੰਜਾ ਨੂੰ ਉਹ ਇਸ ਜਹਾਨ ਤੋਂ ਰੁਖਸਤ ਹੋ ਗਏ। ਉਹਨਾਂ ਨੇ ਉੱਨੀ ਸੌ ਚੌਂਤੀ ਦੇ ਵਿੱਚ ਕਹਾਣੀ ਲਿਖਣਾ ਸ਼ੁਰੂ ਕੀਤਾ। ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਸਿਰਫ ਕਹਾਣੀਆਂ ਨਹੀਂ ਲਿਖੀਆਂ, ਕਹਾਣੀਆਂ ਜ਼ਿਆਦਾ ਲਿਖੀਆਂ, ਪਰ ਕਹਾਣੀਆਂ ਤੋਂ ਇਲਾਵਾ ਉਹਨਾਂ ਨੇ ਇੱਕ ਨਾਵਲ ਵੀ ਲਿਖਿਆ, ਉਹਨਾਂ ਨੇ ਰੇਡੀਓ ਲਈ ਵੀ ਲਿਖਿਆ ਤੇ ਉਹਨਾਂ ਨੇ ਕਈ ਨਾਟਕ ਤੇ ਕਈ ਡਰਾਮੇ ਵੀ ਲਿਖੇ। ਉਹਨਾਂ ਦੀਆਂ ਸਾਰੀਆਂ ਲਿਖਤਾਂ ਦੇ ਵਿੱਚੋਂ ਸਭ ਤੋਂ ਵੱਧ ਚਰਚਾ ਉਹਨਾਂ ਦੀਆਂ ਕਹਾਣੀਆਂ ਦੀ ਹੋਈ, ਜਿਨ੍ਹਾਂ ਵਿੱਚੋਂ thandagosht, kholdo, ਸੌ ਕੈਂਡਲ ਪਾਵਰ ਦਾ ਬਲਬ ਵਰਗੀਆਂ ਹੋਰ ਕਈ ਕਹਾਣੀਆਂ ਨੇ, ਜਿਨ੍ਹਾਂ ਕਰਕੇ ਉਹਨਾਂ ਨੂੰ ਬਹੁਤ ਜ਼ਿਆਦਾ ਕ੍ਰਿਟਿਸਿਜ਼ਮ ਸਹਿਣਾ ਪਿਆ, ਬਹੁਤ ਜ਼ਿਆਦਾ ਵਿਰੋਧ ਹੋਇਆ ਉਹਨਾਂ ਦੀਆਂ ਕਹਾਣੀਆਂ ਦਾ। ਇੱਥੋਂ ਤੱਕ ਕਿ ਕਈ ਕਹਾਣੀਆਂ ਦੇ ਲਈ ਉਹਨਾਂ ਨੂੰ ਕੋਰਟ ਵਿੱਚ ਵੀ ਪੇਸ਼ ਹੋਣਾ ਪਿਆ। ਉਹਨਾਂ ਦੇ ਉੱਤੇ ਕਈ ਮੁਕੱਦਮੇ ਚੱਲੇ, ਉਹਨਾਂ ਦੀਆਂ ਕਹਾਣੀਆਂ ਦੇ ਉੱਤੇ ਮੁਕੱਦਮੇ ਚੱਲਦੇ ਰਹੇ, ਕਿਉਂਕਿ ਸਮਾਜ ਨੂੰ ਇੰਨਾ ਜ਼ਿਆਦਾ ਸੱਚ ਸੁਣਨ ਦੀ, ਪੜ੍ਹਨ ਦੀ ਆਦਤ ਨਹੀਂ ਸੀ, ਹਜ਼ਮ ਨਹੀਂ ਹੁੰਦਾ ਸੀ ਲੋਕਾਂ ਨੂੰ। ਤੇ ਇੱਕ ਗੱਲ ਹੋਰ, ਉਹਨਾਂ ਦੀ ਇੱਕ ਕਹਾਣੀ ਆ kholdo, ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਆ ਉਹ। ਉਹਨਾਂ ਨੇ ਉੱਨੀ ਸੌ ਸੰਤਾਲੀ ਦੀ ਵੰਡ ਤੇ ਹੋਰ ਵੀ ਕਾਫੀ ਕਹਾਣੀਆਂ ਲਿਖੀਆਂ ਨੇ, ਕਿਉਂਕਿ ਉਹਨਾਂ ਨੇ ਉਹ ਆਪਣੇ ਅੱਖੀਂ ਦੇਖੀ ਤੇ ਆਪਣੇ ਪਿੱਡੇ ਤੇ ਹੰਢਾਈ। kholdo ਕਹਾਣੀ ਜਦੋਂ ਲਾਹੌਰ ਤੋਂ ਨਿਕਲਦੇ ਇੱਕ ਪਰਚੇ ਦੇ ਵਿੱਚ ਛਪੀ, ਜਿਹਦਾ ਨਾਮ ਸੀ ਨਕੂਸ਼, ਤਾਂ ਉਹ ਪਰਚਾ ਛੇ ਮਹੀਨਿਆਂ ਲਈ ਬੈਨ ਕਰ ਦਿੱਤਾ ਗਿਆ।
ਉਸ ਕਹਾਣੀ ਦਾ ਇੰਨਾ ਵਿਰੋਧ ਹੋਇਆ। ਇਸ ਕਿਤਾਬ ਵਿੱਚ ਉਹਨਾਂ ਦੀਆਂ ਕੁੱਲ ਪੱਚੀ ਕਹਾਣੀਆਂ ਸ਼ਾਮਿਲ ਨੇ, ਜਿਹੜੀਆਂ ਸਭ ਤੋਂ ਵੱਧ ਸ਼ਾਇਦ ਚਰਚਾ ਦੇ ਵਿੱਚ ਰਹੀਆਂ। ਸਾਦਤ ਹਸਨ ਮੰਟੋ ਦੀਆਂ ਕਹਾਣੀਆਂ ਦੇ ਉੱਤੇ ਕਾਫੀ ਜ਼ਿਆਦਾ ਨਾਟਕ ਹੋਏ। ਬਹੁਤ ਸਾਰੇ ਲੋਕ ਅੱਜ ਵੀ ਇਹਨਾਂ ਦੀਆਂ ਕਹਾਣੀਆਂ ਦੇ ਉੱਤੇ ਡਰਾਮੇ ਕਰਦੇ ਨੇ। ਜਿਹੜੇ ਲੋਕ theatre ਕਰਦੇ ਨੇ, ਬਹੁਤ ਜ਼ਿਆਦਾ ਆਈਡਲਾਈਜ਼ ਕਰਦੇ ਨੇ ਮੰਟੋ ਦੀਆਂ ਕਹਾਣੀਆਂ ਨੂੰ, ਮੰਟੋ ਦੀਆਂ ਲਿਖਤਾਂ ਨੂੰ। ਬਹੁਤ ਜ਼ਿਆਦਾ ਕੰਮ ਹੁੰਦਾ ਇਹਨਾਂ ਦੀਆਂ ਕਹਾਣੀਆਂ ਦੇ ਉੱਤੇ। ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਸਾਡੇ ਇੱਥੇ ਲੁਧਿਆਣੇ ਗੁਰੂ ਨਾਨਕ ਭਵਨ ਆਡੀਟੋਰੀਅਮ ਦੇ ਵਿੱਚ ਇੱਕ ਪਲੇ ਹੋਇਆ ਸੀ, ਉਹਦਾ ਨਾਮ ਸੀ ਪਾਤਾਲ ਕਾ ਦੇਵ। ਐਨ ਐਸ ਡੀ ਦੀ ਕੋਈ ਟੀਮ ਸੀਗੀ, ਨੈਸ਼ਨਲ ਸਕੂਲ ਆਫ drama ਦੀ, ਦਿੱਲੀ ਤੋਂ ਆਈ ਸੀ। ਉਹਨਾਂ ਨੇ ਵੀ ਉਸ ਉਸ ਡਰਾਮੇ ਦੇ ਵਿੱਚ ਮੰਟੋ ਦੀਆਂ ਕਹਾਣੀਆਂ ਨੂੰ ਹੀ ਪੇਸ਼ ਕੀਤਾ ਸੀ। ਤਿੰਨ ਜਾਂ ਚਾਰ ਕਹਾਣੀਆਂ ਉਹਦੇ ਵਿੱਚ ਪੇਸ਼ ਕੀਤੀਆਂ ਸੀ। ਇੱਕ kholdo ਸੀ, ਇੱਕ thandagosht ਸੀ ਤੇ ਦੋ ਕਹਾਣੀਆਂ ਹੋਰ ਸੀ। ਉਹ ਵੀ drama ਬਹੁਤ ਜ਼ਿਆਦਾ ਉਹਨਾਂ ਨੇ ਵਧੀਆ ਕੀਤਾ। ਖੈਰ, ਬਿਲਕੁਲ ਇੰਨ ਬਿਨ ਤਾਂ ਕਹਾਣੀ ਨੂੰ ਨਹੀਂ ਦਰਸਾਇਆ ਜਾ ਸਕਦਾ ਸਟੇਜ ਤੇ, ਕਿਉਂਕਿ ਜਿਸ ਤਰੀਕੇ ਨਾਲ ਇਹ ਕਹਾਣੀਆਂ ਲਿਖੀਆਂ ਗਈਆਂ ਨੇ, ਉਹ ਉਹਨਾਂ ਨੂੰ ਪੜ੍ਹਨ ਦੇ ਲਈ ਪਹਿਲਾਂ ਤਾਂ ਬਹੁਤ ਹਿੰਮਤ ਚਾਹੀਦੀ ਹੈ, ਦਿਖਾਉਣਾ ਤਾਂ ਕਰਕੇ ਦਿਖਾਉਣਾ ਤਾਂ ਬਹੁਤ ਦੂਰ ਦੀ ਗੱਲ ਆ। ਫਿਲਮ ਦੇ ਵਿੱਚ ਸ਼ਾਇਦ ਦਿਖਾਇਆ ਜਾ ਸਕੇ, ਪਰ ਫਿਲਮ ਦੇ ਵਿੱਚ ਵੀ ਦਿਖਾਉਣਾ ਇੰਨਾ ਸੌਖਾ ਨਹੀਂ ਆ, ਹੋ ਸਕਦਾ ਫਿਲਮ ਰਿਲੀਜ਼ ਹੀ ਨਾ ਹੋ ਪਾਵੇ। ਬਾਕੀ ਇਹਨਾਂ ਦੇ ਉੱਤੇ ਇੱਕ ਫਿਲਮ ਵੀ ਬਣ ਚੁੱਕੀ ਆ, ਦੋ ਹਜ਼ਾਰ ਅਠਾਰਾਂ ਦੇ ਵਿੱਚ ਰਿਲੀਜ਼ ਹੋਈ ਸੀ ਉਹ। nawaazuddinsidqi ਨੇ ਉਹਦੇ ਵਿੱਚ ਮੰਟੋ ਦਾ ਕਿਰਦਾਰ ਨਿਭਾਇਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਉਹਦੇ ਵਿੱਚ ਵੀ ਤੁਹਾਨੂੰ ਮੰਟੋ ਦੀਆਂ ਮੰਟੋ ਦੀ ਸ਼ਖਸੀਅਤ ਬਾਰੇ, ਮੰਟੋ ਦੀਆਂ ਲਿਖਤਾਂ ਬਾਰੇ, ਮੰਟੋ ਦੇ ਜੀਵਨ ਬਾਰੇ ਜ਼ਿਆਦਾ ਜਾਣਨ ਨੂੰ ਮਿਲੂਗਾ ਵੀ ਉਹ ਕਿੱਡੀ ਵੱਡੀ ਸ਼ੈ ਸੀ। ਇਸ ਤੋਂ ਇਲਾਵਾ ਹਾਰਪ ਫਾਰਮਰ ਦੀ ਇੱਕ ਫਿਲਮ ਆਈ ਸੀ, ਉਹਦਾ ਨਾਮ ਸੀ ਰਜ਼ਾਏ ਇਸ਼ਕ। ਉਹ ਰਿਲੀਜ਼ ਨਹੀਂ ਹੋ ਪਾਈ ਸੀ ਸਿਨੇਮਾ ਦੇ ਵਿੱਚ ਕਿਉਂਕਿ ਉਹਨੂੰ ਡੇਟਸ ਨਹੀਂ ਮਿਲੀਆਂ ਸੀ ਸ਼ਾਇਦ, ਤੇ ਫਿਰ ਉਹਨਾਂ ਨੇ YouTube ਤੇ ਰਿਲੀਜ਼ ਕੀਤੀ ਉਹ ਫਿਲਮ। ਉਹ ਉਹ ਫਿਲਮ ਵੀ ਤੁਸੀਂ ਦੇਖ ਸਕਦੇ ਹੋ ਤੇ ਉਹ ਫਿਲਮ ਇੱਕ ਮੰਟੋ ਦੀ ਕਹਾਣੀ ਦੇ ਉੱਤੇ ਹੀ ਬੇਸਡ ਆ। ਮੰਟੋ ਦੀ ਕਹਾਣੀ ਹੈ ਇੱਕ ਲਾਇਸੈਂਸ, ਉਸ ਕਹਾਣੀ ਨੂੰ ਉਹਨਾਂ ਨੇ ਫਿਲਮ ਦੇ ਰੂਪ ਦੇ ਵਿੱਚ ਪੇਸ਼ ਕੀਤਾ। ਉਸ ਫਿਲਮ ਦੇ ਵਿੱਚ YouTube ਤੇ ਹੈ, ਉਹ ਤੁਸੀਂ ਦੇਖ ਸਕਦੇ ਹੋ। ਉਹਦੇ ਥੰਬਨੇਲ ਤੇ ਵੀ ਤੁਹਾਨੂੰ ਲਿਖਿਆ ਮਿਲ ਜੂਗਾ based on Saadat Hasan Manto's licence. ਤੇ ਬਹੁਤ ਸੋਹਣੀ ਫਿਲਮ ਬਣੀ ਆ ਉਹ ਵੀ, ਕਿਉਂਕਿ ਇਹਨਾਂ ਦੀਆਂ ਕਹਾਣੀਆਂ ਹੈ ਹੀ। ਤੁਸੀਂ ਉਹ ਉਹ ਫਿਲਮ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ। ਜੇ ਤੁਸੀਂ ਮੰਟੋ ਦੀ ਕੋਈ ਕਹਾਣੀ ਨਹੀਂ ਪੜ੍ਹੀ ਜਾਂ ਇਹਨਾਂ ਦਾ ਨਾਂ ਨਹੀਂ ਸੁਣਿਆ, ਤਾਂ ਤੁਸੀਂ ਉਹ ਫਿਲਮ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਵੀ ਮੰਟੋ ਕੀ ਲਿਖਦਾ ਸੀ, ਕਿਸ ਤਰ੍ਹਾਂ ਦੀਆਂ ਲਿਖਤਾਂ ਸੀ ਉਹਨਾਂ ਦੀਆਂ, ਕਿਸ ਤਰ੍ਹਾਂ ਦੀ ਸ਼ਖਸੀਅਤ ਸੀ। ਇਸ ਤੋਂ ਇਲਾਵਾ ਦੋਸਤੋ ਮੰਟੋ ਦੀਆਂ ਕਹਾਣੀਆਂ ਬਹੁਤ ਨੇ। ਮੈਂ ਤਾਂ ਵੈਸੇ ਦਸ ਕੁ ਪੜ੍ਹੀਆਂ, ਇਹਨਾਂ ਵਿੱਚੋਂ ਪੱਚੀ ਕਹਾਣੀਆਂ ਨੇ ਇਹਦੇ ਵਿੱਚ, ਸਾਰੀਆਂ ਹਲੇ ਮੈਂ ਨਹੀਂ ਪੜ੍ਹੀਆਂ। ਤੁਸੀਂ ਸ਼ਾਇਦ ਇਕੱਠੀਆਂ ਪੜ੍ਹ ਵੀ ਨਹੀਂ ਸਕਦੇ ਇਹਨਾਂ ਕਹਾਣੀਆਂ ਨੂੰ, ਕਾਫੀ ਤੁਹਾਨੂੰ ਟਾਈਮ ਲੱਗਦਾ ਇਹਨਾਂ ਨੂੰ ਅਬਜ਼ੌਰਬ ਕਰਨ ਦੇ ਵਿੱਚ। ਇਸ ਲਈ ਮੈਂ ਇੱਕ ਛੋਟਾ ਡਿਸਕਲੇਮਰ ਵੀ ਦੇਣਾ ਚਾਹੂੰਗਾ ਵੀ ਤੁਸੀਂ ਕਹਾਣੀਆਂ ਪੜ੍ਹੋਗੇ ਤਾਂ ਥੋੜ੍ਹਾ ਜਿਹਾ ਡਿਸਕੰਫਰਟ ਜ਼ਰੂਰ ਫੀਲ ਕਰੋਗੇ, ਥੋੜ੍ਹਾ ਜਿਹਾ ਤੁਹਾਨੂੰ ਔਕਵਰਡ ਜਿਹਾ ਲੱਗੂਗਾ ਜੇ ਤੁਸੀਂ ਪਹਿਲੀ ਵਾਰੀ ਪੜ੍ਹੋਗੇ ਵੀ, ਤੋ ਇਸ ਲਈ ਥੋੜ੍ਹਾ ਜਿਹਾ ਹਾਜ਼ਮਾ ਚਾਹੀਦਾ ਇਹਨਾਂ ਦੀਆਂ ਕਹਾਣੀਆਂ ਨੂੰ ਪੜ੍ਹਨ ਦੇ ਲਈ। ਤੇ ਬਾਕੀ ਸਾਦਤ ਹਸਨ ਮੰਟੋ ਕੋਈ ਛੋਟੀ ਮੋਟੀ ਸ਼ੈ ਨਹੀਂ ਸੀ, ਬਹੁਤ ਵੱਡੇ ਲੈਜੈਂਡ ਰਾਈਟਰ ਸੀਗੇ ਉਹ ਆਪਣੇ ਸਮੇਂ ਦੇ ਤੇ ਰਹਿਣਗੇ ਵੀ। ਉਹਨਾਂ ਨੇ ਇੱਕ ਗੱਲ ਵੀ ਕਹੀ ਸੀ ਕਿ ਸਾਦਤ ਹਸਨ ਮਰ ਜਾਏਗਾ ਪਰ manto ਹਮੇਸ਼ਾ ਜ਼ਿੰਦਾ ਰਹੇਗਾ। ਤੇ ਉਹ ਗੱਲ ਸੱਚ ਵੀ ਹੈ, ਆਪਣੀਆਂ ਕਹਾਣੀਆਂ ਦੇ ਵਿੱਚ, ਆਪਣੀਆਂ ਲਿਖਤਾਂ ਦੇ ਵਿੱਚ ਹਮੇਸ਼ਾ ਜਿਉਂਦੇ ਰਹਿਣਗੇ sadathasan manto। ਤੇ ਬਾਕੀ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ। ਇਹ ਕਿਤਾਬ ਮੈਂ ਇੱਕ ਵਾਰ ਫੇਰ ਦੱਸ ਦਿੰਦਾ, manto ਦੀਆਂ ਚਰਚਿਤ ਕਹਾਣੀਆਂ, ਅਨੁਵਾਦ ਕੀਤਾ ਡਾਕਟਰ ਕ੍ਰਾਂਤੀਪਾਲ ਜੀ ਨੇ, ਤਰਕ ਭਾਰਤੀ ਪ੍ਰਕਾਸ਼ਨ ਨੇ ਇਹਨੂੰ ਪਬਲਿਸ਼ ਕੀਤਾ। ਢਾਈ ਸੌ ਰੁਪਏ ਆ ਇਹਦਾ ਪ੍ਰਿੰਟ ਆ। ਫਿਫਥ ਐਡੀਸ਼ਨ ਦੋ ਹਜ਼ਾਰ ਬਾਈ ਦਾ ਵਾ ਇਹ ਮੇਰੇ ਕੋਲ, ਤੇ ਹੋ ਸਕਦਾ ਇਸ ਤੋਂ ਬਾਅਦ ਸਿਕਸਥ ਵੀ ਆ ਗਿਆ ਹੋਵੇ। ਪੱਚੀ ਕਹਾਣੀਆਂ ਨੇ ਇਹਦੇ ਵਿੱਚ, ਜ਼ਰੂਰ ਪੜ੍ਹਿਓ। ਜੇ ਤੁਸੀਂ ਪਹਿਲਾਂ ਉਹਨਾਂ ਦੀਆਂ ਕਹਾਣੀਆਂ ਪੜ੍ਹੀਆਂ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿਹੜੀਆਂ-ਕਿਹੜੀਆਂ ਤੁਸੀਂ ਕਹਾਣੀਆਂ ਪੜ੍ਹੀਆਂ ਨੇ। ਤੇ ਬਾਕੀ ਆਪਾਂ ਫੇਰ ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਕਿਸੇ ਹੋਰ ਨਵੀਂ ਕਹਾਣੀ ਜਾਂ ਕਿਤਾਬ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।